ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ X ਸੱਤ Punjab. ਫਿਰੋਜ਼ਪੁਰ ਵਿੱਚ ਠੇਕੇਦਾਰਾਂ ਵੱਲੋਂ ਇੱਕ ਨਵਾਂ ਪਿੰਡ ਵਸਾ ਕੇ ਵੱਡਾ ਘੁਟਾਲੇ ਦਾ ਮਾਮਲਾ ਸਾਹਮਣੇ ਆਇਆ ਹੈ। ਆਏ ਦਿਨ ਸਰਕਾਰ ਦਾ ਪੈਸਾ ਹੜਪਣ ਵਾਲੇ ਠੱਗਾਂ ਵੱਲੋਂ ਨਵੇਂ-ਨਵੇਂ ਰਾਹ ਲੱਭ ਕੇ ਲਾਏ ਜਾਂਦੇ ਨੇ, ਪਰ ਇਸ ਵਾਰ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ ਕਿ ਜਿਸ ਨੇ ਸਭ ਨੂੰ ਸੋਚਣ ਦੇ ਲਈ ਮਜਬੂਰ ਕਰ ਦਿੱਤਾ ਹੈ। ਇੱਥੋਂ ਤੱਕ ਕਿ ਹੁਣ ਗੂਗਲ ਮੈਪ ਵੀ ਪਰੇਸ਼ਾਨ ਹੋ ਕੇ ਕੰਧਾਂ ਨੂੰ ਟੱਕਰਾਂ ਮਾਰ ਰਿਹਾ ਹੈ ਕਿ ਆਖਰਕਾਰ ਨਿਊ ਰਾਜੋ ਕੀ ਗੱਟੀ ਪਿੰਡ ਫਿਰੋਜ਼ਪੁਰ ਵਿੱਚ ਹੈ ਕਿੱਥੇ। ਕੁਝ ਸਰਕਾਰੀ ਅਧਿਕਾਰੀ ਤੇ ਕਰਮਚਾਰੀਆਂ ਨੇ ਮਿਲ ਕੇ ਸਰਕਾਰ ਦਾ ਪੈਸਾ ਹੜਪਣ ਲਈ ਫਿਰੋਜ਼ਪੁਰ ਦੇ ਸਰਹੱਦ ਦੇ ਨਾਲ ਲੱਗਦੇ ਇੱਕ ਪਿੰਡ ਨਵੀਂ ਗੱਟੋ ਕੇ ਕਾਗਜ਼ਾਂ ਵਿੱਚ ਉਸਾਰ ਦਿੱਤਾ ਹੈ। ਫਿਰ ਇਸ ਕਾਗਜ਼ਾਂ ਵਿੱਚ ਉਸਾਰੇ ਪਿੰਡ ਦੀ ਨੁਹਾਰ ਬਦਲਣ ਦੇ ਲਈ ਇਸ ਤੇ ਵਿਕਾਸ ਕਾਗਜ਼ਾਂ ਨੂੰ ਕਾਗਜ਼ਾਂ ਵਿੱਚ ਸ਼ੁਰੂ ਕਰ ਦਿੱਤਾ ਹੈ ਤੇ ਕੇਂਦਰ ਸਰਕਾਰ ਵੱਲੋਂ ਆਈ ਪੰਤਾਲੀ ਲੱਖ ਦੀ ਗ੍ਰਾਂਟ ਹੜੱਪ ਕੇ ਡਕਾਰ ਵੀ ਨਹੀਂ ਮਾਰਿਆ। ਇਹ ਮਾਮਲਾ ਅੱਜ ਤੋਂ ਕਰੀਬ ਪੰਜ ਸਾਲ ਪਹਿਲਾਂ ਦਾ ਹੈ, ਜਦੋਂ ਪੰਜਾਬ ਵਿੱਚ ਕਾਂਗਰਸ ਦੀ ਸਰਕਾਰ ਸੀ। ਇੱਕ ਵਿਅਕਤੀ ਨੂੰ ਵੀ ਇਸ ਗਬਨ ਬਾਰੇ ਭਿਣਕ ਨਹੀਂ ਲੱਗੀ ਤੇ ਉਸਨੇ ਦੋ ਹਜ਼ਾਰ ਉੱਨੀ ਵਿੱਚ ਆਰ ਟੀ ਆਈ ਪਾ ਕੇ ਸੰਬੰਧਿਤ ਵਿਭਾਗਾਂ ਕੋਲੋਂ ਜਾਣਕਾਰੀ ਮੰਗੀ, ਮਗਰ ਉਸ ਨੂੰ ਜਾਣਕਾਰੀ ਦੀ ਜਗ੍ਹਾ ਧਮਕੀਆਂ ਮਿਲਦੀਆਂ ਰਹੀਆਂ। ਪਰ ਇਸ ਅੜੀਅਲ ਸੁਭਾਅ ਦੇ ਵਿਅਕਤੀ ਨੇ ਇੱਕ ਗਮਨ ਦਾ ਖਹਿੜਾ ਨਾ ਛੱਡਿਆ। ਹੁਣ ਜਦੋਂ ਇੰਨੇ ਸਾਲ ਬੀਤ ਗਏ ਤਾਂ ਉਸ ਨੂੰ ਆਰ ਟੀ ਆਈ ਰਾਹੀਂ ਜਾਣਕਾਰੀ ਮਿਲੀ ਤਾਂ ਇੱਕ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ। ਉਦੋਂ ਦੇ ਵੱਡੇ ਅਧਿਕਾਰੀ ਤੇ ਦਫ਼ਤਰ ਵਿੱਚ ਕੰਮ ਕਰਨ ਵਾਲੇ ਕਰਮਚਾਰੀ ਕਾਗਜ਼ਾਂ ਵਿੱਚ ਨਵੇਂ ਪਿੰਡ ਉਸਾਰੀ ਕਰਕੇ ਤੇ ਕਾਗਜ਼ਾਂ ਵਿੱਚ ਪਿੰਡ ਦਾ ਵਿਕਾਸ ਕਰਦੇ, ਇਸ ਦੌਰਾਨ ਕੇਂਦਰ ਸਰਕਾਰ ਵੱਲੋਂ ਆਈ ਕਰੀਬ ਪੰਤਾਲੀ ਲੱਖ ਦੀ ਗ੍ਰਾਂਟ ਹੜਪ ਗਏ। ਇਸ ਗਮਨ ਬਾਰੇ ਜਾਣਕਾਰੀ ਦਿੰਦੇ ਹੋਏ ਬਲਾਕ ਸਮਿਤੀ ਮੈਂਬਰ ਗੁਰਦੇਵ ਸਿੰਘ ਨੇ ਦੱਸਿਆ ਕਿ ਅਧਿਕਾਰੀਆਂ ਨੇ ਲੱਖਾਂ ਦੀ ਠੱਗੀ ਮਾਰ ਲਈ, ਇੱਕ ਜਾਲੀ ਪਿੰਡ ਬਣਾ ਦਿੱਤਾ ਤੇ ਉਸ ਦੇ ਉੱਪਰ ਵਿਕਾਸ ਦੇ ਨਾਮ ਤੇ ਲੱਖਾਂ ਦੀ ਗ੍ਰਾਂਟ ਖਾ ਕੇ ਕਾਗਜ਼ਾਂ ਨੂੰ ਦਫ਼ਤਰ ਦੀਆਂ ਫਾਈਲਾਂ ਥੱਲੇ ਦੱਬ ਦਿੱਤਾ। ਪਰ ਸਾਲ ਬੀਤ ਜਾਣ ਮਗਰੋਂ ਉਸਨੇ ਉਹਨਾਂ ਅਧਿਕਾਰੀਆਂ ਦਾ ਪਿੱਛਾ ਨਾ ਛੱਡਿਆ ਅਤੇ ਸੱਚ ਕੱਢ ਕੇ ਸਭ ਦੇ ਸਾਹਮਣੇ ਰੱਖ ਦਿੱਤਾ। ਇਸ ਮਾਮਲੇ ਦਾ ਖੁਲਾਸਾ ਹੋਣ ਤੋਂ ਬਾਅਦ ਏਡੀਸੀ ਡਿਵੈਲਪਮੈਂਟ ਨੇ ਕਿਹਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਜਾਂਚ ਕੀਤੀ ਜਾ ਰਹੀ ਹੈ ਤੇ ਜਿਹੜੇ ਵੀ ਅਧਿਕਾਰੀ ਜਾਂ ਕਰਮਚਾਰੀ ਇਸ ਠੱਗੀ ਵਿੱਚ ਸ਼ਾਮਲ ਹੋਣਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ। ਉੱਥੇ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਫਿਰੋਜ਼ਪੁਰ ਵਿੱਚ ਨਵੀਂ ਗੱਟੀ ਰਾਜੋ ਕੇ ਪਿੰਡ ਦਾ ਜ਼ਰੂਰ ਹੈਗਾ, ਪਰ ਨਿਊ ਗੱਟੀ ਦਾ ਨਾਮ ਦਾ ਕੋਈ ਪਿੰਡ ਨਹੀਂ ਹੈ ਤੇ ਨਾ ਹੀ ਇਸ ਸਮੇਂ ਪਿੰਡ ਵਿੱਚ ਕਿਸ ਤਰ੍ਹਾਂ ਦਾ ਵਿਕਾਸ ਕੋਈ ਵਿਕਾਸ ਕਾਰਜ ਹੋਇਆ ਹੈ।
ਮੈਂ ਗੁਰਦੇਵ ਸਿੰਘ, ਬਲਾਕ ਸੰਮਤੀ ਮੈਂਬਰ, ਡਿਸਟ੍ਰਿਕਟ ਫਿਰੋਜ਼ਪੁਰ, ਔਰ ਇੱਕ ਮੈਂ ਜਾਅਲੀ ਪਿੰਡ ਦਾ ਖੁਲਾਸਾ ਕਰ ਰਿਹਾ ਜੋ ਕਿ ਪਿੰਡ ਬਲਾਕ ਫਿਰੋਜ਼ਪੁਰ ਦੇ ਵਿੱਚ ਹੈਗਾ ਹੈ। ਉਹ ਪਿੰਡ ਹੈਗਾ ਜੀ ਨਵੀਂ ਨਵੀਂ ਗੱਟੀ ਦੇ ਨਾਲ ਨਾਲ ਇੱਕ ਨਿਊ ਗੱਟੀ ਰਾਜੋਕੇ ਪਿੰਡ ਹੈ ਜੀ।
ਨਿਊ ਗੱਟੀ ਰਾਜੋਕੇ ਪਿੰਡ ਹੈ। ਉਹ ਕਿ ਮੈਂ ਪਹਿਲਾਂ ਇੱਕ ਦਰਖਾਸਤ ਦਿੱਤੀ ਸੀਗੀ ਡਿਪਟੀ ਡਾਇਰੈਕਟਰ ਸਾਹਿਬ ਨੂੰ। ਡਿਪਟੀ ਡਾਇਰੈਕਟਰ ਸਾਹਿਬ ਤੋਂ ਜੋ ਉਹਨਾਂ ਨੇ ਮੈਨੂੰ ਮਤਲਬ ਕਿ ਆਪਦੇ ਵੱਲੋਂ ਉਹਨਾਂ ਨੇ ਪੂਰਾ ਥ੍ਰੈਟ ਕੀਤੇ ਨੇ ਵੀ ਧਮਕੀਆਂ ਵੀ ਦਿੱਤੀਆਂ ਨੇ ਵੀ ਤੁਸੀਂ ਇਹ ਦਰਖਾਸਤ ਵਾਪਸ ਲੈ ਲਓ, ਇਹਦੇ ਵਿੱਚ ਸਾਡੇ ਵੱਡੇ ਅਧਿਕਾਰੀ ਦੀ ਸ਼ਮੂਲੀਅਤ ਹੋ ਸਕਦੀ ਹੈ ਤੇ ਉਹਨਾਂ ਤੇ ਗਾਜ ਡਿੱਗ ਸਕਦੀ ਹੈ।
ਜੀ, ਇਹ ਨਿਊ ਗੱਟੀ ਔਰ ਨਵੀਂ ਗੱਟੀ ਦਾ ਕੀ ਮਾਜਰਾ ਕੀ ਹੈ? ਨਿਊ ਗੱਟੀ, ਨਵੀਂ ਗੱਟੀ ਦਾ
ਇਹ ਜੀ ਜਿਹੜੀ ਨਵੀਂ ਗੱਟੀ ਰਾਜੋਕੇ ਜੀ ਪਿੰਡ, ਉਹ ਪਿੰਡ ਬਿਲਕੁਲ ਅਸਲੀ ਹੈ ਜੀ। ਜਿਹੜਾ ਨਿਊ ਗੱਟੀ ਰਾਜੋਕੇ ਉਹ ਪਿੰਡ ਬਿਲਕੁਲ ਫੇਕ ਹੈ ਜੀ, ਉਹ ਜਾਲੀ ਪਿੰਡ ਬਣਾਇਆ ਹੋਇਆ ਜੀ।
ਤੁਸੀਂ ਕਿਵੇਂ ਦਾਅਵਾ ਕਰ ਰਹੇ ਹੋ?
ਮੈਂ ਆਰਟੀਆਈ ਰਿਪੋਰਟ ਰਾਹੀਂ ਦਾਅਵਾ ਕਰ ਰਿਹਾ ਜੀ। ਇਹ ਉਹਨਾਂ ਦੇ ਅਫਸਰ, ਬਲਾਕ ਫਿਰੋਜ਼ਪੁਰ ਦੇ ਅਫਸਰ ਵੱਲੋਂ ਮੈਨੂੰ ਇੱਕ ਆਰਟੀਆਈ ਰਿਪੋਰਟ ਮੁਹੱਈਆ ਕਰਾਈ ਗਈ ਹੈ, ਜਿਹਦੇ ਵਿੱਚ ਇਹ ਜਾਲੀ ਪਿੰਡ ਬਣਾਇਆ ਗਿਆ ਜੀ।
ਤਾਂ ਉਸ ਪਿੰਡ ਦੇ ਵਿੱਚ ਕੀ ਅ, ਖੁਲਾਸੇ ਕੀ ਕ- ਕਿੰਨੇ ਕੁ ਪੈਸੇ ਜਿਹੜੇ ਉਸ ਜਾਲੀ ਪਿੰਡ, ਜਿਵੇਂ ਤੁਸੀਂ ਦੱਸਿਆ ਜਾਲੀ ਪਿੰਡ ਦੇ ਵਿੱਚ ਕਿਵੇਂ ਹੋ ਗਿਆ?
ਉਹਦੇ ਵਿੱਚ ਜਾਲੀ ਪਿੰਡ ਹੈਗਾ ਜੀ, ਉਹਦੇ ਵਿੱਚ ਤਰਤਾਲੀ ਲੱਖ ਰੁਪਈਆ ਜਿਹੜਾ ਇਹਨਾਂ ਨੇ ਜਿਵੇਂ ਮਨਰੇਗਾ ਸਕੀਮ ਦੇ ਤਹਿਤ ਇਹਨਾਂ ਨੇ ਗਬਨ ਕੀਤਾ, ਤਰਤਾਲੀ ਲੱਖ ਰੁਪਈਆ ਗਬਨ ਕੀਤਾ, ਜਿਹਦੇ ਵਿੱਚੋਂ ਪਚਵੰਜਾ ਪ੍ਰੋਜੈਕਟ ਬਣਾਏ ਗਏ ਨੇ ਜੀ। ਇਹਨਾਂ ਨੇ ਪ੍ਰੋਜੈਕਟ ਕਿਵੇਂ ਬਣਾਏ ਗਏ ਨੇ? ਏਪੀਓ ਤੋਂ ਲੈ ਕੇ ਜ਼ਿਲ੍ਹਾ ਪ੍ਰੀਸ਼ਦ ਤੱਕ ਆ ਕੇ ਇਹਨਾਂ ਨੇ ਪ੍ਰੋਜੈਕਟ ਬਣਾਏ ਨੇ। ਪ੍ਰੋਜੈਕਟ ਬਣਾਏ ਨੇ, ਕਿਵੇਂ ਬਣਾਏ ਨੇ, ਮਤੇ ਕਿੱਥੋਂ ਲੈ ਕੇ ਆਏ ਨੇ, ਕਿਵੇਂ ਬਣਾਏ ਨੇ, ਇਹ ਹੁਣ ਇਹੀ ਹੀ ਦੱਸ ਸਕਦੇ ਨੇ ਵੀ ਇਹਨਾਂ ਨੇ ਇਹ ਕਿਵੇਂ ਬਣਾਏ ਨੇ। ਪਰ ਇਹਦੇ ਨਾਲ ਨਾਲ ਇੱਕ ਇੱਕ ਹੋਰ ਵੱਡੀ ਗੱਲ ਹੈ ਜੀ, ਜਿਹੜੇ ਇਹ ਪ੍ਰੋਜੈਕਟ ਬਣਾਏ ਨੇ ਇਹਦੇ ਵਿੱਚ ਸੱਠ ਚਾਲੀ ਦੀ ਰੇਸ਼ੋ ਹੁੰਦੀ ਹੈ ਮਟੀਰੀਅਲ ਦੀ ਔਰ ਲੇਬਰ ਦੀ ਜੀ। ਇਹਨਾਂ ਨੇ ਕੀ ਕੀਤਾ, ਉਹਦੇ ਵਿੱਚੋਂ ਜਿਹੜਾ ਅਸਲੀ ਪਿੰਡ ਹੈ ਜੀ ਨਵੀਂ ਗੱਟੀ ਰਾਜੋਕੇ, ਉਹਦੇ ਵਿੱਚ ਇਹਨਾਂ ਨੇ ਪਿੰਡ ਦੇ ਵਿੱਚ ਅੱਸੀ ਜੋਬ ਕਾਰਡ ਬਣਾਏ ਨੇ ਔਰ ਜਿਹੜਾ ਜਾਲੀ ਪਿੰਡ ਹੈ ਉਹਦੇ ਵਿੱਚ ਇੱਕ ਸੌ ਇਕਤਾਲੀ ਜੋਬ ਕਾਰਡ ਬਣੇ ਹੋਏ ਨੇ। ਜਿਹੜੀ ਇਹਨਾਂ ਨੇ ਉਹ ਉਸ ਤਰ੍ਹਾਂ ਸਕੀਮ ਲਾ ਕੇ ਵੀ ਜਿਵੇਂ ਮੰਨ ਲਓ ਸੱਠ ਚਾਲੀ ਦੀ ਰੇਸ਼ੋ ਦੇ ਆਧਾਰ ਤੇ ਇਹਨਾਂ ਨੇ ਪ੍ਰੋਜੈਕਟ ਪਾਏ ਸੀਗੇ ਜੀ। ਇਹਦੇ ਵਿੱਚ ਮਟੀਰੀਅਲ ਦੇ ਪ੍ਰੋਜੈਕਟ ਵੀ ਕਾਫੀ ਨੇ, ਜਿਵੇਂ ਪੱਚੀ ਤੀਹ ਲੱਖ ਰੁਪਏ ਦੇ ਮਟੀਰੀਅਲ ਦੇ ਪ੍ਰੋਜੈਕਟ ਵੀ ਹੈਗੇ ਨੇ ਜੀ।
ਪਾਰਕ ਵਗੈਰਾ,
ਪਾਰਕ ਵਗੈਰਾ ਬਣਾਏ ਜੀ, ਇੰਟਰਲੋਕ ਟਾਈਲਾਂ ਬਣਾਈਆਂ ਗਈਆਂ ਨੇ, ਖੜਵੰਜੇ ਲਾਏ ਗਏ ਨੇ ਜੀ, ਹੋਰ ਮਤਲਬ ਕਿ ਬਹੁਤ ਇਹਨਾਂ ਦੇ ਮਤਲਬ ਕਿ ਹੈਗੇ ਨੇ ਜੀ। ਇਹਦੇ
ਤਾਂ ਇਸ ਚੀਜ਼ ਨੂੰ ਲੈ ਕੇ ਤੁਸੀਂ ਕਿਸੇ ਸ਼ਿਕਾਇਤ ਕੀਤੀ?
ਬਿਲਕੁਲ ਜੀ, ਪਹਿਲੀ ਸ਼ਿਕਾਇਤ ਮੈਂ ਡਿਪਟੀ ਡਾਇਰੈਕਟਰ ਸਾਹਿਬ ਨੂੰ ਕੀਤੀ ਸੀ। ਸ਼ਿਕਾਇਤ ਡਿਪਟੀ ਡਾਇਰੈਕਟਰ ਸਾਹਿਬ ਵੱਲੋਂ ਮੈਨੂੰ ਇੱਕ ਦੋ ਵਾਰੀ ਬੁਲਾਇਆ ਗਿਆ ਪਹਿਲਾਂ, ਦੋ ਹਜ਼ਾਰ ਬਾਈ ਦੇ ਕਰੀਬ ਗੱਲ ਮੈਂ ਕਰ ਰਿਹਾ ਜੀ, ਬੁਲਾਇਆ ਗਿਆ। ਉਸ ਤੋਂ ਬਾਅਦ ਮੈਨੂੰ ਇਹਨਾਂ ਵੱਲੋਂ, ਡਿਪਟੀ ਡਾਇਰੈਕਟਰ ਵੱਲੋਂ ਇਹ ਕਿਹਾ ਗਿਆ ਵੀ ਤੁਸੀਂ ਇਹ ਦਰਖਾਸਤ ਜਿਹੜੀ ਹੈ ਇਹਦੇ ਵਿੱਚ ਕੁਛ ਨਹੀਂ ਹੈਗਾ ਔਰ ਇਹ ਅਸੀਂ ਦਾਖਲ ਦਫ਼ਤਰ ਕਰਨ ਲੱਗੇ ਹਾਂ, ਜਾਂ ਤਾਂ ਤੁਸੀਂ ਐਂ ਕਰੋ। ਮੈਂ ਕਿਹਾ ਜੀ ਮੇਰੇ ਤੁਸੀਂ ਬਿਆਨ ਲੈ ਲਓ, ਦਾਖਲ ਦਫ਼ਤਰ ਕਰਨੀ ਦਾਖਲ ਦਫ਼ਤਰ ਕਰ ਦਿਓ, ਕੋਈ ਚੱਕਰ ਨਹੀਂ। ਪਰ ਉਹਨਾਂ ਵੱਲੋਂ ਮੈਨੂੰ ਇਹ ਕਿਹਾ ਗਿਆ ਵੀ ਤੇਰਾ ਹਸ਼ਰ ਬਹੁਤ ਮਾੜਾ ਹੋਏਗਾ, ਤੇਰੇ ਤੇ ਪਰਚੇ ਦਰਜ ਹੋਣਗੇ, ਤੇ ਮੈਨੂੰ ਧਮਕਾਇਆ ਗਿਆ। ਉਸ ਤੋਂ ਬਾਅਦ ਮੈਨੂੰ ਇਹ ਸਾਬਤ ਹੋਣ ਲੱਗਾ ਵੀ ਮੈਨੂੰ ਕਿਸੇ ਨੇ ਦੱਸ, ਮੈਨੂੰ ਇਹ ਲੱਗਿਆ ਵੀ ਮੈਂ ਏ ਡੀ ਸੀ ਡੀ ਨਾਲ ਗੱਲ ਕਰਾਂ। ਜਦੋਂ ਏ ਡੀ ਸੀ ਡੀ ਨਾਲ ਗੱਲ ਕਰਨ ਤੋਂ ਪਹਿਲਾਂ ਮੈਨੂੰ ਇਹ ਪਤਾ ਲੱਗਿਆ ਵੀ ਏ ਡੀ ਸੀ ਡੀ ਦੀ ਵਿੱਚ ਸ਼ਮੂਲੀਅਤ ਹੋ ਸਕਦੀ ਹੈ।
ਉਸ ਵਕਤ ਏਡੀਸੀ ਕੌਣ ਸੀ?
ਉਸ ਵਕਤ ਏ ਡੀ ਸੀ ਡੀ ਹੈਗੇ ਸੀ ਜੀ ਅਰੁਣ ਕੁਮਾਰ ਸ਼ਰਮਾ ਜੀ, ਔਰ ਉਹਨਾਂ ਦੇ ਨਾਲ ਇੱਕ ਮੁੰਡਾ ਰਮਨ ਕੁਮਾਰ ਹੈ ਜੀ। ਉਹ ਨਾਲ ਇਹਨਾਂ ਨੇ ਮਤਲਬ ਕਿ ਸਾਰੇ ਇਹਨਾਂ ਨੇ ਮਿਲੀ ਭੁਗਤ ਕਰਕੇ ਏ ਪੀ ਓ ਹੋ ਗਏ, ਇਹ ਹੋ ਗਏ, ਇਹਨਾਂ ਨੇ ਕਿਵੇਂ ਪ੍ਰੋਜੈਕਟ ਬਣਾਏ, ਕਿਵੇਂ ਇਹਨਾਂ ਨੇ ਪੈਸੇ ਕਢਵਾਏ। ਔਰ ਜਦੋਂ ਇੱਕ ਪਿੰਡ ਹੀ ਹੈ ਨਹੀਂ, ਉਹ ਹਵਾ ਦੇ ਵਿੱਚ ਬਣਾ ਕੇ ਇਹਨਾਂ ਨੇ ਸਾਰੇ ਤਰਤਾਲੀ ਲੱਖ ਰੁਪਏ ਦਾ ਗਬਨ ਕੀਤਾ। ਔਰ ਮੈਂ ਫਿਰ ਉਸ ਤੋਂ ਬਾਅਦ ਜਦੋਂ ਕੀ ਹੋਇਆ ਜੀ, ਮੈਂ ਤੁਹਾਨੂੰ ਡਿਪਟੀ ਡਾਇਰੈਕਟਰ ਦੀ ਗੱਲ ਦੱਸ ਰਿਹਾ ਜੀ। ਡਿਪਟੀ ਡਾਇਰੈਕਟਰ ਨੇ ਕੀ ਕੀਤਾ ਜੀ, ਡਿਪਟੀ ਡਾਇਰੈਕਟਰ ਨੇ ਮੈਨੂੰ ਧਮ ਧਮਕਾਇਆ ਬਹੁਤ ਏ, ਕਿਉਂਕਿ ਉਹਨਾਂ ਦਾ ਨਾਮ ਹੈਗਾ ਜੀ ਗਗਨਦੀਪ ਸਿੰਘ ਵਿਰਕ, ਅੱਜ ਕੱਲ੍ਹ ਉਹ ਰਿਟਾਇਰਮੈਂਟ ਹੋ ਚੁੱਕੇ ਨੇ ਜੀ।
ਉਹ ਕੌਣ ਸਨ? ਨਾਮ ਕੀ ਉਹਨਾਂ ਦਾ?
ਉਹਨਾਂ ਨੇ ਮੈਨੂੰ ਬੜਾ ਧਮਕਾਇਆ ਵੀ ਤੁਸੀਂ ਅਫਸਰਾਂ ਦੇ ਖਿਲਾਫ ਨਾ ਬੋਲੋ, ਤੁਹਾਡਾ ਨੁਕਸਾਨ ਹੋ ਜਾਣਾ ਹੈ, ਤੁਸੀਂ ਐਂ ਹੋ ਜਾਣਾ ਹੈ। ਮੈਂ ਕਿਹਾ ਜੀ ਮੈਂ ਬਿਲਕੁਲ ਡਰਨ ਵਾਲਿਆਂ ਚੋਂ ਨਹੀਂ ਹਾਂ, ਜੋ ਹੁੰਦਾ ਹੋ ਜਾਏ, ਬਾਕੀ ਮੈਂ ਜਨਤਾ ਦਾ ਪੈਸਾ ਹੈ, ਜਨਤਾ ਦੇ ਪੈਸੇ ਨੂੰ ਮੈਂ ਇੱਕ ਇੱਕ ਪੈਸੇ ਨੂੰ ਸਹੀ ਤਰੀਕੇ ਨਾਲ ਇਸਤੇਮਾਲ ਕਰਾਵਾਂਗਾ। ਜਿੰਨੇ ਪੈਸੇ ਨੇ ਇਹ ਸਾਰੇ ਇਹਨਾਂ ਨੂੰ ਰਿਕਵਰ ਕਰਾਓ, ਇਹਨਾਂ 'ਤੇ ਪਰਚਾ ਦਰਜ ਕਰਾਓ, ਇਹਨਾਂ ਨੂੰ ਅੰਦਰ ਭੇਜਿਆ ਜਾਵੇ। ਪਰ ਉਹਨਾਂ ਵੱਲੋਂ ਮੈਨੂੰ ਇਹ ਕਿਹਾ ਗਿਆ ਵੀ ਤੁਸੀਂ ਰਾਜ਼ੀਨਾਮਾ ਕਰ ਲਓ। ਮੈਨੂੰ ਉਹਨਾਂ ਨੇ ਬੜੇ ਲਾਲਚ ਵੀ ਦਿੱਤੇ, ਪਰ ਮੈਂ ਲਾਲਚ ਦੇ ਵਿੱਚ ਬਿਲਕੁਲ ਨਹੀਂ ਆਇਆ। ਮੈਂ ਕਿਹਾ ਵੀ ਮੈਂ ਜਿੰਨੀ ਵੀ ਇਨਕੁਆਇਰੀ ਹੋਈ ਪ੍ਰੋਪਰ ਕਰਾਵਾਂਗਾ, ਔਰ ਮੈਨੂੰ ਇੱਥੋਂ ਤੱਕ ਉਮੀਦ ਸੀ ਕਿ ਮੈਂ ਉਸ ਤੋਂ ਬਾਅਦ ਫਿਰ ਮੈਂ ਇੱਕ ਡੀ- ਮੁੱਖ ਮੰਤਰੀ ਨੂੰ ਇੱਕ ਚਿੱਠੀ ਲਿਖੀ ਸੀ ਜੀ। ਉਹ ਮੈਂ ਚਿੱਠੀ ਜਿਹੜੀ ਡਾਕ ਰਾਹੀਂ ਭੇਜੀ, ਉਹਦਾ ਫਿਰ ਮੈਨੂੰ ਮਤਲਬ ਕਿ ਅਜੇ ਤੱਕ ਜਵਾਬ ਤਾਂ ਨਹੀਂ ਆਇਆ। ਉਸ ਤੋਂ ਬਾਅਦ ਫਿਰ ਮੈਨੂੰ ਡੀ ਸੀ ਸਾਹਿਬ ਨੇ ਇੱਕ ਵਾਰੀ ਮੈਂ ਡੀ ਸੀ ਸਾਹਿਬ ਨੂੰ ਮਿਲਿਆ, ਡੀ ਸੀ ਸਾਹਿਬ ਨੇ ਮੈਨੂੰ ਮਤਲਬ ਕਿ ਵਿਸ਼ਵਾਸ ਦਵਾਇਆ ਵੀ ਤੁਹਾਡੀ ਇਨਕੁਆਇਰੀ ਮੈਂ ਬਿਲਕੁਲ ਆਪ ਦੇ ਲੈਵਲ 'ਤੇ ਕਰਾਂਗਾ। ਉਹਨਾਂ ਨੇ ਕੀਤੀ ਵੀ ਏ, ਪਰ ਕਿਤੇ ਨਾ ਕਿਤੇ ਜਦੋਂ ਮਤਲਬ ਕਿ ਡੀ ਸੀ ਸਾਹਿਬ ਨੇ ਇਨਕੁਆਇਰੀ ਕੰਪਲੀਟ ਹੋਣ ਦਾ ਕੁਝ ਸਮਾਂ ਰਹਿ ਗਿਆ ਸੀ, ਪਰ ਉਹਨਾਂ ਦੀ ਬਦਲੀ ਹੋ ਗਈ। ਬਦਲੀ ਹੋਣ ਤੋਂ ਬਾਅਦ ਇੱਕ ਡੀ ਸੀ ਸਾਹਿਬ ਨਵੇਂ ਹੁਣ ਆਏ ਨੇ, ਮੈਂ ਉਹਨਾਂ ਨੂੰ ਫੇਰ ਮਿਲਿਆ। ਉਹਨਾਂ ਨੇ ਮੇਰੀ ਜਿਹੜੀ ਐਪਲੀਕੇਸ਼ਨ ਸੀਗੀ ਉਹਦਾ ਮੈਂ ਹਵਾਲਾ ਪਾ ਕੇ ਉਹਨਾਂ ਨੇ ਡੀ ਡੀ ਪੀ ਸਾਹਿਬ ਨੂੰ ਭੇਜੀ ਹੈ ਜੀ। ਜਦੋਂ ਡੀ ਡੀ ਪੀ ਸਾਹਿਬ ਨੂੰ ਹੁਣ ਮੈਂ ਮਿਲਿਆ ਤਾਂ ਮੈਨੂੰ ਡੀ ਡੀ ਪੀ ਸਾਹਿਬ ਨੇ ਭਰੋਸਾ ਦਵਾਇਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਕਾਰਵਾਈ ਕੰਪਲੀਟ ਕਰ ਦਿੱਤੀ ਜਾਵੇ।
ਤਾਂ ਅਗਰ ਫਿਰ ਵੀ ਨਹੀਂ ਹੁੰਦੀ ਤਾਂ ਕੀ ਅਗਲਾ ਸਟੈਪ ਕੀ ਹੈ
ਅਗਲਾ ਸਟੈਪ ਮੇਰਾ ਹਾਈ ਕੋਰਟ ਦਾ ਹੋਏਗਾ ਜੀ। ਇਸ ਤੋਂ ਬਾਅਦ ਮੈਂ ਹਾਈ ਕੋਰਟ ਦਾ ਰੁਖ ਕਰਾਂਗਾ ਜੀ।
ਤੇ ਕੀ ਮੰਗ ਕਰਦੇ ਹੋ?
ਮੈਂ ਮੰਗ ਇਹ ਕਰਦਾ ਵੀ ਜੇ ਇਹ ਜਿਹੜੇ ਵੀ ਇਹਦੇ ਵਿੱਚ ਜਿਨ੍ਹਾਂ ਦੀ ਵੀ ਇਨਵੋਲਵਮੈਂਟ ਹੈਗੀ ਏ, ਉਹਨਾਂ 'ਤੇ ਪਰਚਾ ਦਰਜ ਹੋਵੇ ਔਰ ਇਹ ਜਿਹੜਾ ਗਰੀਬਾਂ ਦਾ ਪੈਸਾ ਹੈ ਇਹ ਸਾਰਾ ਰਿਕਵਰ ਹੋਣਾ ਚਾਹੀਦਾ ਹੈ ਔਰ ਜਿਹੜਾ ਇਨਸਾਫ ਸਾਰੇ ਗਰੀਬਾਂ ਨੂੰ ਹੀ ਮਿਲ ਸਕੇ।
ਮੈਡਮ ਡੀਸੀ ਮੈਮ ਨੇ ਸਾਨੂੰ ਜਿਹੜਾ ਇਹਦੇ ਬਾਰੇ ਅੱਜ ਸਵੇਰੇ ਜਾਣਕਾਰੀ ਦਿੱਤੀ ਕਿ ਇਹਦੀ ਇਨਕੁਆਇਰੀ ਕਰੋ। ਉਹ ਰਿਕਾਰਡ ਮੰਗਾ ਕੇ ਜਿਹੜਾ ਹੁਣ ਅਸੀਂ ਇਨਕੁਆਇਰੀ ਕਰ ਰਹੇ ਹਾਂ। ਤੱਤਾਂ ਦੇ ਆਧਾਰ 'ਤੇ ਜੋ ਇਨਕੁਆਇਰੀ ਕਰਕੇ ਜੇ ਕੋਈ ਦੋਸ਼ੀ ਪਾਇਆ ਗਿਆ ਤੇ ਉਹਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਊਗੀ ਤੇ ਸਾਰੇ ਹੀ ਇਨਕੁਆਇਰੀ ਕਰਕੇ ਜਿਹੜੀ ਹੈ ਸਮੂਥਲੀ ਜਿਹੜੀ ਰਿਪੋਰਟ ਹੈ ਡਿਪਟੀ ਕਮਿਸ਼ਨਰ ਨੂੰ ਪੇਸ਼ ਕੀਤੀ ਜਾਊਗੀ।